ਅਸੀਂ ਪੁਰਾਣੇ ਪਿਛੋਕੜ ਨੂੰ ਜਿਹੜਾ ਆ ਉਹਨੂੰ ਯਾਦ ਕਰਦੇ ਹੋਏ ਮਤਲਬ ਬੱਚਿਆਂ ਦੇ ਨਾਲ ਜਿਹੜਾ ਬੱਚਿਆਂ ਦੇ ਧੀਆਂ ਦਾ, ਭੈਣਾਂ ਦਾ, ਭੂਆ ਦਾ, ਮਾਸੀਆਂ ਦਾ ਸਾਰਾ ਇਹ ਸਾਂਝਾ ਤਿਉਹਾਰ ਸੀ। ਇਹ ਲੋਕ ਭੁੱਲਦੇ ਜਾਂਦੇ ਸੀ। ਇਸ ਕਰਕੇ ਅਸੀਂ ਫਿਰ ਇੱਕ ਇੱਕ ਪਲਾਨ ਕੀਤਾ ਕਿ ਅਸੀਂ ਕਿਉਂ ਨਾ ਰਲ ਕੇ ਆਪਣੀਆਂ ਬੇਟੀਆਂ ਨੂੰ, ਭੈਣਾਂ ਨੂੰ, ਭੂਆ ਨੂੰ, ਸਾਰਿਆਂ ਨੂੰ ਸੱਦ ਕੇ ਇਹ ਪ੍ਰੋਗਰਾਮ ਕਰੀਏ।
ਬਹੁਤ ਸੋਹਣਾ ਪ੍ਰੋਗਰਾਮ ਮੈਨੂੰ ਕਿੱਦਾਂ ਦਾ ਲੱਗ ਰਿਹਾ? ਤੁਹਾਡੀ ਫੈਮਿਲੀ, ਸਾਰੇ ਇਲਾਕੇ ਦੀਆਂ ਅਹ ਭੈਣਾਂ, ਬੀਬੀਆਂ, ਬੱਚੀਆਂ ਸਾਰੀਆਂ ਇੱਥੇ ਨੱਚ ਗਾ ਰਹੀਆਂ ਸੀ।
ਬਹੁਤ ਵਧੀਆ ਆ, ਡਿਸਪਲਿਨ 'ਚ ਰਹੇ ਸਾਰੇ ਬੱਚੇ ਵੀ ਵਧੀਆ, ਖੂਬ ਇੰਜੋਏ ਕੀਤਾ ਆ। ਬਾਕੀ ਇਹ ਆ ਕਿ ਪੂਰਾ ਪੰਜਾਬੀ ਪਹਿਰਾਵਾ ਪਾ ਕੇ ਆਏ ਆ ਬੱਚੇ, ਠੀਕ ਆ। ਇਹਨਾਂ ਨੇ ਇੰਜੋਏ ਕੀਤਾ, ਧੀਆਂ ਨੂੰ ਮਤਲਬ ਇੰਜੋਏ ਕੀਤਾ ਬੇਟੀ ਮੇਰੀ।
ਬੱਚੇ, ਕੀ ਨਾਂ?
ਹਰਸ਼ਦੀਪ।
ਤੁਹਾਡੇ ਪਾਪਾ ਕੋਲ ਬੜਾ ਸੋਹਣਾ ਪ੍ਰੋਗਰਾਮ ਅਰੇਂਜ ਕੀਤਾ ਗਿਆ, ਕਿਸ ਤਰ੍ਹਾਂ ਦਾ ਲੱਗ ਰਿਹਾ?
ਹਾਂਜੀ। ਬਹੁਤ ਵਧੀਆ ਲੱਗ ਰਿਹਾ ਹੈ ਤੇ ਨਾਲੇ ਵੀ ਸਾਰਿਆਂ ਨੂੰ ਸਾਰੇ ਕਿਸੇ ਕੋਲ ਟਾਈਮ ਨਹੀਂ ਹੁੰਦਾ ਅੱਜ ਕੱਲ੍ਹ ਤੇ, ਪਰ ਥੋੜ੍ਹਾ ਜਿਹਾ ਸਭ ਨੇ ਟਾਈਮ ਕੱਢਿਆ ਤੇ ਉਹ ਬਹੁਤ thank you ਸਾਰਿਆਂ ਦਾ।
ਗਿਆ ਡਾਕਟਰ ਰਾਜਵੀਰ ਸਿੰਘ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਾ ਤੀਆਂ ਦਾ ਤਿਉਹਾਰ ਕਰਕੇ। ਲੇਡੀਜ਼ ਨੂੰ ਘੁੰਮਣ ਫਿਰਨ ਦਾ, ਨੱਚਣ ਟੱਪਣ ਦਾ ਵਧੀਆ ਮੌਕਾ ਮਿਲ ਗਿਆ। ਟੱਚਵੁੱਡ, ਮਹਾਰਾਜ ਇਹਨਾਂ ਨੂੰ ਜ਼ਿਆਦਾ ਤਰੱਕੀ ਬਖਸ਼ੇ। ਹੋਰ ਬਹੁਤ ਵਧੀਆ ਉਪਰਾਲਾ ਸੀ। ਦੋ ਗਾਇਕ ਵੀ ਆਏ, ਗਲੋਰੀ ਗਲੋਰੀ ਬਾਵਾ, ਜਸਵਿੰਦਰ ਬਰਾੜ। ਬਹੁਤ ਇੰਜੋਏ ਕੀਤਾ ਲੇਡੀਜ਼ ਨੇ, ਬੱਚਿਆਂ ਨੇ, ਸਾਰਿਆਂ ਨੇ। ਖਾਣ ਪੀਣ ਦਾ ਵੀ ਵਧੀਆ ਪ੍ਰੋਗਰਾਮ ਸੀਗਾ। ਬਹੁਤ ਵਧੀਆ, ਤੀਆਂ ਦਾ ਬੜਾ ਮਜ਼ਾ ਆਇਆ।
ਕਿਸ ਤਰ੍ਹਾਂ ਦਾ ਲੱਗਾ ਜੀ?
ਬਹੁਤ ਵਧੀਆ।
ਕੀ ਮੈਸੇਜ ਤੁਹਾਡੇ ਸਾਹਮਣੇ?
ਤੀਆਂ ਦਾ ਪ੍ਰੋਗਰਾਮ ਜਿਹੜਾ ਸਾਰਿਆਂ ਨੂੰ ਕਰਨਾ ਚਾਹੀਦਾ ਵਾ। ਕੁੜੀਆਂ ਨੂੰ ਨੱਚਣਾ ਟੱਪਣਾ ਵਧੀਆ ਚਾਹੀਦਾ ਵਾ। ਇਹ ਸਾਲ ਬਾਅਦ ਆਉਂਦਾ ਵਾ ਤੀਆਂ ਦਾ ਪ੍ਰੋਗਰਾਮ, ਸਾਰਿਆਂ ਨੂੰ ਵੀ ਇੰਜੋਏ ਕਰਨਾ ਚਾਹੀਦਾ ਵਾ।
ਕਿਸ ਤਰ੍ਹਾਂ ਦਾ ਲੱਗਾ ਜੀ ਅੱਜ?
ਹਾਂਜੀ, ਬਹੁਤ ਵਧੀਆ। ਉਹ ਵੀ ਸਾਡੇ ਫਤਿਹਗੜ੍ਹ ਸ਼ਹਿਰ 'ਚ ਇੰਨਾ ਸੋਹਣਾ ਤੀਆਂ ਦਾ ਤਿਉਹਾਰ, ਬਹੁਤ ਵਧੀਆ ਲੱਗਾ। ਮੈਂ ਤੇ ਕਹਿੰਦੀ ਹਾਂ ਕਿ ਹਰ ਸਾਲ ਇੱਦਾਂ ਦਾ ਅਰੇਂਜਮੈਂਟ, ਇੰਨਾ ਸੋਹਣਾ ਇੰਨਾ ਸੋਹਣਾ ਸੱਭਿਆਚਾਰ ਪ੍ਰੋਗਰਾਮ ਹਰ ਸਾਲ ਹੋਣਾ ਚਾਹੀਦਾ। ਬਹੁਤ ਖੁਸ਼ੀ ਹੋਈ, ਉਹ ਵੀ ਸਾਡੇ ਸ਼ਹਿਰ ਵਿੱਚ ਫਤਿਹਗੜ੍ਹ ਚੂੜੀਆਂ 'ਚ, ਬਹੁਤ ਵਧੀਆ ਲੱਗਾ ਜੀ। Thank you.
ਬਹੁਤ ਬਹੁਤ ਸੋਹਣਾ ਸੀ, ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਬਹੁਤ ਵਧੀਆ ਸੀ ਬਸ।
ਮਤਲਬ ਕੁੜੀਆਂ ਨੇ ਰਲ ਮਿਲ ਕੇ ਗਿੱਧੇ ਪਾਏ, ਨੱਚੀਆਂ ਵਾ ਤੇ ਪੁਰਾਣੇ ਪਿਛੋਕੜ ਨੂੰ ਚਲੋ ਤਾਜ਼ਾ ਕੀਤਾ ਆ। ਬਹੁਤ ਵਧੀਆ। ਚਲੋ ਇਸ ਤਰ੍ਹਾਂ ਰਲ ਮਿਲ ਕੇ ਇੱਕ ਪਿਆਰ ਪ੍ਰੇਮ ਵੱਧਦਾ ਹੈ। ਸਾਰਿਆਂ ਨੂੰ ਇਸ ਤਰ੍ਹਾਂ ਹੀ ਰਲ ਮਿਲ ਕੇ ਨੱਚਣਾ ਗਾਉਣਾ ਚਾਹੀਦਾ ਵਾ। ਚਲੋ ਆਪਣੇ ਤੀਆਂ ਦੇ ਵਿੱਚ ਜੋ ਵੀ ਚਲੋ ਭੈਣ ਭਰਾਵਾਂ ਨੂੰ ਇਕੱਠੇ ਹੋ ਕੇ ਨ ਖੁਸ਼ੀ ਮਨਾਉਣੀ ਚਾਹੀਦੀ।
ਹਾਂਜੀ।
ਹਾਂਜੀ, ਬਹੁਤ ਵਧੀਆ ਲੱਗਿਆ ਪ੍ਰੋਗਰਾਮ। ਤੀਆਂ ਦਾ ਤਿਉਹਾਰ ਲੋਕੀ ਭੁੱਲਦੇ ਜਾਣ ਡੇ ਸੀ, ਹੁਣ ਬਹੁਤ ਵਧੀਆ ਲੱਗਿਆ ਅੱਜ ਕਰਕੇ, ਮਤਲਬ ਗਿੱਧਾ ਪਾ ਕੇ, ਭੰਗੜੇ ਪਾ ਕੇ, ਸਾਰਿਆਂ ਨੇ ਰਲ ਮਿਲ ਕੇ ਮਨਾਇਆ ਹੈ। ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਦਾ ਜੀ। ਮੈਂ ਪਹਿਲਾਂ ਵੈਸੇ ਅਖਾੜੇ ਬਹੁਤ ਲਾਏ ਸੀਗੇ, ਮਾਝੇ ਇਲਾਕੇ ਨੇ ਮੈਨੂੰ ਬਹੁਤ ਪਿਆਰ ਦਿੱਤਾ, ਪਰ ਇਸ ਸਾਲ ਜਿੰਨੇ ਮੈਂ ਤੀਆਂ ਦੇ ਪ੍ਰੋਗਰਾਮ ਲਾਏ ਨੇ, ਪਿਛਲੇ ਸਾਲ ਥੋੜੇ ਘੱਟ ਲਾਏ ਸੀ, ਇਸ ਸਾਲ ਮੈਂ ਬਹੁਤ ਲਾਏ ਨੇ, ਵੀ ਮੈਨੂੰ ਸਭ ਤੋਂ ਵੱਡੀ ਇਹ ਖੁਸ਼ੀ ਹੁੰਦੀ ਹੈ ਵੀ ਸਾਡੇ ਨਵੀਂ ਜਨਰੇਸ਼ਨ ਨੂੰ, ਜੋ ਪੇਰੈਂਟਸ ਨੇ ਇਸ ਸਾਲ ਡਿਊਟੀ ਨਿਭਾਈ ਹੈ, ਨਵੀਂ ਜਨਰੇਸ਼ਨ ਨੂੰ ਵੀ ਤੀਆਂ ਦਾ ਮਤਲਬ ਕੀ ਹੈ, ਸਾਡਾ ਕਲਚਰ ਕੀ ਹੈ, ਸਾਡੀ ਪੰਜਾਬੀਅਤ ਜਿਹੜਾ ਜਿਹੜਾ ਸਾਡਾ ਵਿਰਸਾ ਹੈ ਉਹ ਕੀ ਹੈ। ਕਈ ਥਾਵਾਂ ਤੇ ਤਾਂ ਮਤਲਬ ਜੋ ਆਪਾਂ ਘਰ ਦੇ ਬਰਤਨ ਤੱਕ, ਚੁੱਲ੍ਹੇ, ਹਾਰੇ, ਚਰਖੇ, ਕਰੋਸ਼ੀਆ, ਸਲਾਈਆਂ, ਖੇਤੀ ਤੱਕ ਦੇ ਇੰਸਟਰੂਮੈਂਟ ਦਿਖਾਏ ਗਏ ਸੀ।
ਹਾਂਜੀ।
ਤੇ ਮੈਮ, ਕੁਛ ਸਮਾਂ ਅੱਤਵਾਦ ਤੋਂ ਬਾਅਦ ਇਹ ਚੀਜ਼ਾਂ ਖਤਮ ਹੋ ਗਈਆਂ ਸੀ, ਹੁਣ ਫਿਰ ਅ, ਨਵੀਂ ਜਨਰੇਸ਼ਨ ਦਾ ਲਓ ਜਾਂ ਜਿਹੜਾ ਫਿਰ ਇੱਕਦਮ ਉਭਾਰ ਆਇਆ ਇੱਥੇ।
ਨਹੀਂ, ਅੱਤਵਾਦ ਵੇਲੇ ਤਾਂ ਮੈਂ ਸਿੰਗਰ ਹੈ ਨਹੀਂ ਸੀ ਜੀ।
ਨਹੀਂ ਨਹੀਂ, ਮੈਂ ਬੱਚੇ ਤੀਆਂ ਦੇ ਤਿਉਹਾਰ ਨੂੰ ਲੈ ਕੇ ਕੀਤਾ ਵਾ ਵੀ ਖਤਮ ਹੋ ਗਿਆ ਸੀਗਾ, ਹੁਣ ਫਿਰ ਨਵੀਂ ਜਨਰੇਸ਼ਨ ਨੂੰ ਲਾ ਲਓ ਜਾਂ ਇਹ ਹੁਣ ਫਿਰ ਪ੍ਰਮੋਟ ਹੋਇਆ ਹੈ।
ਹਾਂਜੀ ਜੀ। ਹਾਂ, ਮੈਂ ਸਾਡੇ ਬਜ਼ੁਰਗਾਂ ਤੋਂ, ਮੰਮਾ ਪਾਪਾ ਤੋਂ ਸੁਣਦੀ ਹੁੰਦੀ ਸੀ ਵੀ ਚੁਰਾਨਵੇਂ, ਛਿਆਨਵੇਂ ਦੇ ਅੰਦਰ ਮੇਲੇ ਲੱਗਣੇ ਵੀ ਕਿ ਵਿਆਹਾਂ 'ਚ ਵੀ ਮਤਲਬ ਇਕੱਠ ਹੋਣਾ ਬੰਦ ਹੋ ਗਿਆ ਸੀਗਾ, ਹਨਾ। ਤੇ ਹਰ ਬੰਦਾ ਚਾਹੁੰਦਾ ਵੀ ਮੈਂ ਬਾਹਰ ਨਿਕਲਾਂ, ਕਿਉਂਕਿ ਅੱਜ ਦੀ ਜਿਹੜੀ ਦੌੜ ਹੈ ਨਾ, ਇਹ ਬਹੁਤ ਭੱਜਾ ਦੌੜੀ ਵਾਲੀ ਜ਼ਿੰਦਗੀ ਹੋ ਗਈ। ਭਾਵੇਂ ਉਹ ਬੱਚਿਆਂ ਦੀ ਹੈ, ਐਡੇ ਐਡੇ ਬੈਗ ਹੁੰਦੇ ਆ ਪਿੱਛੇ, ਹਨਾ, ਫਿਰ ਉਹਨਾਂ ਨੇ ਟਿਊਸ਼ਨ ਤੇ ਜਾਣਾ ਹੁੰਦਾ, ਫਿਰ ਮਾਂ ਬਾਪ ਦਾ ਬੱਚਿਆਂ ਤੇ ਇੱਕ ਬੋਝ ਹੁੰਦਾ ਵੀ ਤੁਸੀਂ ਕੁਛ ਬਣਨਾ। ਅੱਗੇ ਜਿਹੜੇ ਆਪਾਂ ਲਾਈਫ ਹੰਢਾਈ ਸੀ ਨਾ ਬਚਪਨ 'ਚ, ਉਹ ਫ੍ਰੀ ਮਾਈਂਡ ਹੰਢਾਈ ਸੀ। ਰੋਟੀਆਂ ਖਾ ਲਈਆਂ, ਉਹ ਖੱਦਰ ਦੇ ਝੋਲੇ ਹੁੰਦੇ ਸੀ, ਸਕੂਲ ਚਲੇ ਗਏ, ਹੋਮਵਰਕ ਥੋੜ੍ਹਾ ਬਹੁਤ ਮਿਲਣਾ ਕਰਨਾ, ਉਸ ਤੋਂ ਬਾਅਦ ਫ੍ਰੀ ਮਾਈਂਡ ਹੁੰਦੇ ਸੀ। ਅੱਜ ਦੇ ਬੱਚਿਆਂ ਤੇ ਜੋ ਮੈਂ ਮਹਿਸੂਸ ਕਰਦੀ ਹਾਂ, ਅੱਜ ਦੀਆਂ ਲੇਡੀਜ਼ ਤੇ ਬਹੁਤ ਬੋਝ ਹੈ, ਜਦੋਂ ਖਾਸ ਕਰਕੇ ਵਿਆਹੀਆਂ ਜਾਂਦੀਆਂ ਨੇ। ਪਹਿਲੀ ਗੱਲ ਤਾਂ ਉਹਨਾਂ ਨੇ ਆਪਦੇ ਸਹੁਰਾ ਪਰਿਵਾਰ ਨੂੰ, ਆਪਦੇ ਆਪ ਨੂੰ ਦੱਸਣਾ ਹੁੰਦਾ ਵੀ ਮੈਂ ਖਾਨਦਾਨ ਦੀ ਬੱਚੀ ਹਾਂ, ਮੈਂ ਤੁਹਾਨੂੰ ਸਾਂਭ ਸਕਦੀ ਹਾਂ। ਉਸ ਤੋਂ ਬਾਅਦ ਜਦੋਂ ਉਹਦੇ ਆਪਦੇ ਬੱਚੇ ਹੋ ਜਾਂਦੇ ਆ, ਫਿਰ ਉਹਨਾਂ ਨੂੰ ਵਧੀਆ ਐਜੂਕੇਸ਼ਨ, ਵਧੀਆ ਰੂਲਸ ਦੇਣਾ ਇੱਕ ਮਾਂ ਦਾ ਫਰਜ਼ ਬਣ ਜਾਂਦਾ। ਫਿਰ ਇਕੱਲੇ ਬਾਪ ਦੀ ਕਮਾਈ ਨਾਲ ਮੈਨੂੰ ਲੱਗਦਾ ਪਚਾਸੀ ਪਰਸੈਂਟ ਲੇਡੀਜ਼ ਮਰਦ ਦੇ ਬਰਾਬਰ ਕਮਾਉਂਦੀਆਂ ਨੇ। ਫਿਰ ਕਿਤੇ ਅੱਜ ਦੇ ਦੌਰ ਦੀਆਂ ਫੈਸਿਲਿਟੀਆਂ ਮਿਲਦੀਆਂ ਨੇ, ਖਾਸ ਕਰਕੇ ਜਿਹੜੇ ਸ਼ਹਿਰਾਂ 'ਚ ਮਿਲਦੇ ਨੇ, ਪਾਣੀ ਮੁੱਲ ਦਾ, ਬਿਜਲੀ ਮੁੱਲ ਦੀ, ਜੋ ਸੀਵਰੇਜ ਵਗੈਰਾ। ਜਿਹੜੇ ਸ਼ਹਿਰਾਂ 'ਚ ਰਹਿੰਦੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਲੇਡੀਜ਼ ਨਾਲ ਨਾ ਕਮਾਵੇ ਤਾਂ ਮੇਰੇ ਖਿਆਲ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਨਹੀਂ ਮਿਲ ਸਕਦੀ। ਤੇ ਫਿਰ ਇੰਨੀ ਟਾਈਟ ਪੋਜੀਸ਼ਨ ਦੇ ਅੰਦਰ, ਇੰਨੇ ਭੱਜ ਦੌੜ ਦੇ ਅੰਦਰ ਜੋ ਲੇਡੀਜ਼ ਹਿੰਮਤ ਕਰਦੀਆਂ ਨੇ, ਸਾਡੇ ਵਿਰਸੇ ਨੂੰ ਅੱਜ ਦੀ ਜਨਰੇਸ਼ਨ ਸਾਹਮਣੇ ਲਿਆਉਂਦੀਆਂ ਨੇ ਵੀ ਗਿੱਧਾ ਕੀ ਚੀਜ਼ ਹੈ, ਬੋਲੀਆਂ ਕੀ ਚੀਜ਼ ਨੇ, ਸਾਡਾ ਕਲਚਰ ਕੀ ਚੀਜ਼ ਹੈ, ਇਹ ਮੈਂ ਤਾਂ ਸਲੂਟ ਕਰਦੀ ਹਾਂ, ਅਮੇਜ਼ਿੰਗ, ਮੈਂ ਸਲੂਟ ਕਰਦੀ ਹਾਂ ਵੀ ਐਨੀ ਭੱਜ ਦੌੜ ਦੇ ਵਿੱਚ ਇਸ ਯੁੱਗ ਦੇ ਅੰਦਰ ਸਾਡੇ ਕਲਚਰ ਨੂੰ ਸਾਂਭਿਆ।
ਅਮੇਜ਼ਿੰਗ, ਅਮੇਜ਼ਿੰਗ। ਮਤਲਬ ਜਦੋਂ ਜਦੋਂ ਦੇ ਅਸੀਂ ਤੁਹਾਨੂੰ ਸੁਣਦੇ ਆਏ ਹਾਂ, ਅੱਜ ਤੱਕ ਤੁਸੀਂ ਸਾਫ਼ ਸੁਥਰੀ ਗਾਇਕੀ ਕੀਤੀ ਹੈ, ਤੁਹਾਡੇ ਨਹੀਂ ਕਦੀ ਆਇਆ ਜਿਸ ਤਰ੍ਹਾਂ ਅਹ, ਹਥਿਆਰੀ ਕ- ਹਥਿਆਰ ਕਲਚਰ, ਦੂਜਾ ਕਲਚਰ ਜਿਹੜਾ ਇੱਕਦਮ ਪ੍ਰਮੋਟ ਹੋਇਆ?
ਨਹੀਂ, ਹਥਿਆਰ ਮੈਂ ਗਾਇਆ ਜਿਵੇਂ ਇੱਕ ਮਾੜਾ ਹਥਿਆਰ, ਦੂਜਾ ਮੁੱਲ ਦਾ ਪਿਆਰ, ਤੀਜਾ ਕੌਲੀ ਚੱਟ ਯਾਰ ਨਹੀਂ ਉਹ ਲੱਗੇ ਨਿਭਾਉਂਦੇ। ਪਰ ਮੈਂ ਨਾਲ ਦੀ ਨਾਲ ਉਹਦਾ ਮਤਲਬ ਵੀ ਦੱਸ ਦਿੰਦੀ ਹਾਂ ਵੀ ਮਾੜਾ ਯਾਰ, ਮਾੜਾ ਪਿਆਰ, ਮਾੜਾ ਹਥਿਆਰ, ਹਨਾ। ਵੀ ਮੈਂ ਹਥਿਆਰ ਸ਼ਬਦ ਨੂੰ ਉੱਥੇ ਯੂਜ਼ ਕੀਤਾ ਹੈ ਜਿੱਥੇ ਸੈਲਫ ਡਿਫੈਂਸ ਲਈ। ਮੈਂ ਹਥਿਆਰ ਨੂੰ ਸ਼ੋਸ਼ੇਬਾਜ਼ੀ ਲਈ ਨਹੀਂ ਲਿਆ। ਮੈਂ ਹਥਿਆਰਾਂ ਮੇਰੇ ਗਾਣੇ ਚ ਆਏ।
ਇਹਦਾ ਮੀਨਿੰਗ ਸਹੀ ਵਾ, ਮੀਨਿੰਗ ਸਹੀ, ਬੱਚੇ ਬੱਚੇ ਨੂੰ ਨਾ ਗਲਤ ਗਾਈਡ ਨਾ ਹੋ ਜੇ।
ਹਾਂ, ਮੀਨਿੰਗ, ਹਾਂ, ਮਤਲਬ ਹਰ ਗਾਣੇ 'ਚ ਜੇ ਮੈਂ ਹਥਿਆਰ ਸ਼ਬਦ ਲਿਆ ਤਾਂ ਉਹਦਾ ਕੋਈ ਨਾ ਕੋਈ ਮੀਨਿੰਗ।
ਦੂਸਰਾ ਭੈਣ ਜੀ, ਬੱਚੀ ਨੇ ਇੰਨਾ ਉੱਦਾਂ ਗਾਇਆ।
ਬਹੁਤ ਵਧੀਆ ਲੱਗ ਰਿਹਾ। ਹਰ ਰੋਜ਼ ਮੈਮ ਦੇ ਨਾਲ ਜਾ ਕੇ, ਮੈਮ ਨਾਲ ਰਹਿ ਕੇ ਹਰ ਇੱਕ ਦਿਨ ਇੱਕ ਨਵੀਂ ਚੀਜ਼ ਸਿੱਖਣ ਨੂੰ ਮਿਲਦੀ ਹੈ ਅਤੇ ਜਿ ਜਿਹੜੀ ਵੀ ਜਗ੍ਹਾ 'ਤੇ ਹਾਲੇ ਤੱਕ ਮੈਂ ਗਈ ਹਾਂ, ਮੈਨੂੰ ਬਹੁਤ ਪਿਆਰ ਮਿਲਦਾ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਅਤੇ ਮੈਂ ਮੈਂ ਵੀ ਆਪਣੇ ਆਪ ਤੋਂ ਹੀ ਉਮੀਦ ਲਾਈ ਹੈ ਕਿ ਮੈਂ ਇੱਕ ਦਿਨ ਆਪਣੇ ਉਸਤਾਦ ਜਸਵਿੰਦਰ ਬਰਾੜ ਮੈਮ ਜੀ ਦਾ ਨਾਮ ਰੌਸ਼ਨ ਕਰਾਂ ਤੇ ਆਪਣੇ ਪੇਰੈਂਟਸ ਦਾ ਨਾਮ ਰੌਸ਼ਨ ਕਰਾਂ।
ਛੋਟੀ ਉਮਰ ਆ, ਪਲੱਸ ਟੂ ਦੀ ਕਲਾਸ ਆ, ਪਰ ਇਹ ਸੁਰ ਸੁਰ ਸੰਗਮ ਜਿਹੜਾ ਬੜਾ ਔਖਾ ਹੁੰਦਾ।
ਇਹ ਗੋਡ ਗਿਫਟ ਵੀ ਹੈ ਜੀ ਇਹਨੂੰ ਕੁਛ।
ਤਾਲ ਹੈ। ਬਿਲਕੁਲ ਬਿਲਕੁਲ, ਬੜਾ ਉਹ ਬੱਚੇ ਨੂੰ ਤੇ ਇੱਕ ਐਸੇ ਯਾਦ ਕਰਨ ਨੂੰ ਨਹੀਂ ਕਰੀਏ ਤੇ ਉਹ ਨਹੀਂ ਹੁੰਦਾ, ਪਰ ਸਮਝਣਾ, ਸੁਰ ਨੂੰ ਸਮਝਣਾ ਜਿਹੜਾ ਇਹ ਬੜਾ ਔਖਾ ਹੁੰਦਾ। ਕਿਸ ਤਰ੍ਹਾਂ ਸਾਰਾ ਕਰ ਲੈਂਦੇ ਮੈਨੇਜ?
ਐਕਚੁਅਲੀ ਸਰ, ਮਤਲਬ ਕੁਛ ਤੁਸੀਂ ਲਾ ਲਓ ਵੀ ਵਿਰਾਸਤ 'ਚ ਮਿਲੀ ਹੋਈ ਹੈ ਸਿੰਗਿੰਗ। ਮੇਰੇ ਜਿਹੜੇ ਪਾਪਾ ਨੇ, ਮੇਰੇ ਫਾ- ਅ, ਦਾਦਾ ਜੀ ਨੇ, ਪੜਦਾਦਾ ਜੀ, ਉਹ ਸਾਰੇ ਰਾਗੀ ਸੀ ਤੇ ਮੇਰੇ ਪਾਪਾ ਹਲੇ ਵੀ ਰਾਗੀ ਨੇ, ਤਾਇਆ ਜੀ, ਚਾਚਾ ਸਾਰੇ ਰਾਗੀ ਨੇ। ਤੇ ਕੁਛ ਜਦੋਂ ਇੰਨੇ ਅੱਛੇ ਮੈਨੂੰ ਉਸਤਾਦ ਮਿਲੇ ਨੇ, ਫਿਰ ਕਿੱਦਾਂ ਨਹੀਂ ਸਮਝ ਆਏਗੀ।
ਮਾਂ ਪਿਓ ਗੋਡ ਸਾਰਾ ਇਹ ਸਾਰਾ ਕੁਝ ਯਾਰ ਮੈਂ ਦੇਖ ਰਿਹਾ ਸੀ ਵੀ ਬਹੁਤ ਜ਼ਿਆਦਾ ਤੁਹਾਨੂੰ ਅਹ, ਅਹ,
ਮਾਂ ਪਿਓ, ਹਾਂਜੀ।
ਮੈਂ ਮਤਲਬ ਸਟੇਜ ਤੇ ਹਮੇਸ਼ਾ ਕਹਿੰਦੀ ਹੁੰਦੀ ਹਾਂ, ਮੈਨੂੰ ਪੁੱਛੂ ਪਹਿਲਾ ਗਾਣਾ, ਮੈਂ ਹਮੇਸ਼ਾ ਹਾਲਾਤ ਦੇਖ ਕੇ ਕਹਿੰਦੀ ਹੁੰਦੀ ਹਾਂ ਵੀ ਇੱਥੇ ਆ ਗਾ ਦੇ ਪਹਿਲਾਂ, ਸੈਕਿੰਡ ਆ ਲਾ ਦੇ। ਜਦੋਂ ਬੋਲੀਆਂ ਪਾਉਂਦੀ ਹੈ, ਹਾਲਾਂਕਿ ਇਹ ਕਹੂਗੀ ਵੀ ਨਹੀਂ, ਮੈਂ ਇਹਨੂੰ ਧੱਕੇ ਨਾਲ ਖੜੀ ਕਰਦੀ ਹਨਾ, ਮੈਂ ਕਹਿੰਦੀ ਹੁੰਦੀ ਹਾਂ, ਖੜਾ ਹੋ ਪੁੱਤ, ਫੇਰ ਹੀ ਦੁਨੀਆ ਦਾ ਸਾਹਮਣਾ ਕਰੇਂਗੀ।
ਤਾਂ ਬੱਚੇ ਗੋਡ ਬਲੈਸ you, ਪਰ ਆਹ ਤੂੰ ਯਾਦ ਦੁਨੀਆ ਦੇ ਬਾਹਰ ਗਾਉਣ ਜਾਏਗੀ ਨਾ ਇਹਨਾਂ ਦੇ ਨਾਲ, ਉਦੋਂ ਪ੍ਰੈਸ ਵਾਲਿਆਂ ਨੇ ਆ ਮੈਨੂੰ ਕੁਐਸਚਨ ਕੀਤੇ ਸੀ।
ਹਾਂਜੀ,
ਤੇ ਜਦੋਂ ਵੱਡੀ ਕਲਾਕਾਰ ਕਰੇ ਫਿਰ ਫਤਿਹਗੜ੍ਹ ਨੂੰ ਜ਼ਰੂਰ ਯਾਦ ਕਰਨਾ
thank you ਵੀਰ ਜੀ,
ਜ਼ਰੂਰ ਜ਼ਰੂਰ ਸਰ, thank you
ਹੈਂ।
thank you ਵੀਰ ਜੀ।
so much.